ਪਿੰਡ ਦਾ ਖਿਡਾਰੀ ਹੈ, ਕਦੇ ਧਰਾਂਗਲਾ ਪਿੰਡ, ਕਦੇ ਡੰਗਰ ਖੇੜਾ ਪਿੰਡ, ਕਦੇ ਭਾਵਲਵਾਸੀ ਦੇ ਤਾਜ਼ਾ ਪੱਟੀ ਦੇ ਚਰਚੇ ਹੋਏ ਆ, ਕਦੇ ਮਲੂਕਪੁਰ, ਉਹਨਾਂ ਇਲਾਕਿਆਂ ਦਾ ਖਿਡਾਰੀ ਹੈ ਜਿਹਨੇ ਕਬੱਡੀ ਪਾਈ ਹੈ। ਲਓ ਸਾਹਮਣੇ ਚਾਰ ਖਿਡਾਰੀ, ਲਓ ਕਦੇ ਤਿਆਰ ਬਰ ਤਿਆਰ ਨੇ। ਲੱਖੇ ਵਾਲਾ ਪਿੰਡ ਹੈ ਵੀ ਬੜੀ ਪਿੰਡ ਨੇ ਕਬੱਡੀ ਪਾ ਦਿੱਤੀ ਹੈ। ਖੇਡ ਦੇ ਮੈਦਾਨ ਵਿੱਚ ਚਾਰ ਜਾਫੀ ਤਿਆਰ ਬਰ ਤਿਆਰ ਨੇ। ਲਓ ਸਾਹਮਣੇ ਉਧਰਲੇ ਪਾਸੇ ਆਓ ਕਦੇ ਮਹਿੰਗੇ ਮੁੱਲ ਦੇ ਖਿਡਾਰੀ ਹੈ, ਅੱਜ ਦੇ ਕਦੇ ਵੱਡੇ ਕੱਪ ਦਾ ਸ਼ਿੰਗਾਰ ਬਣ ਗਏ ਹੈ।
ਲਓ ਸਾਹਮਣੇ ਬੱਲੇ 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 ਬੱਲੇ, ਇੱਥੇ ਰੱਖ
ਏ ਟੱਕਰ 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 ਇੱਥੇ, ਬੱਲੇ ਬੱਲੇ ਬੱਲੇ, ਇੱਕ ਵਾਰੀ ਤਾੜੀ ਮਾਰੋ ਯਾਰ ਵੱਡੀ ਸਾਰੀ ਦੋਨਾਂ ਟੀਮਾਂ ਦੇ ਲਈ।
ਪਿਆਰ ਨਾਲ। ਹਾਂ, ਲਓ ਸਾਹਮਣੇ ਉਧਰਲੇ ਪਾਸੇ ਪਿਆਰ।
ਫੜਨਾ ਪੈਣਾ ਲੈ ਵੀ ਲੱਖੇ ਵਾਲੀਆ, ਜੇ ਮੈਚ ਨੂੰ ਜਿੱਤਣਾ ਹੈ ਤੇ ਇਹਨੂੰ ਜੱਫਾ ਲਾਉਣਾ ਪੈਣਾ ਹੈ। ਲਓ ਕੁੰਡਲਾਂ ਦਾ ਫਿੱਡੂ ਉਧਰਲੇ ਪਾਸੇ ਕਬੱਡੀ ਕਬੱਡੀ ਕਰਦਾ ਹੋਇਆ, ਪਰ ਇਹ ਤੇ ਪਿਆਰ ਨਾਲ ਇਹ ਤੇ
ਲਓ ਸਾਹਮਣੇ ਕਦੇ ਟੱਕਰ ਸਿਰੇ ਦੀ ਹੈ, ਚਾਰ ਕਦੇ ਜਾਫੀ ਹੈ। ਉਧਰਲੇ ਪਾਸੇ ਕਹਿੰਦੇ ਸਾਡਾ ਵੀਰ ਜਿਹੜਾ ਕਦੇ ਰਵੀ ਆਇਆ, ਟੈਟੂ ਆਰਟਿਸਟ ਆ ਬਾਈ ਸਾਡਾ, ਉਧਰਲੇ ਪਾਸੇ ਕਹਿੰਦੇ ਚਰਚੇ ਹੁੰਦੇ ਆ। ਨਾਲ ਕਦੇ ਕਾਲਾ ਆਇਆ ਮੰਮੂ ਖੇੜੇ ਦਾ, ਉਧਰਲੇ ਪਾਸੇ ਕਹਿੰਦੇ ਕਬੱਡੀ ਖੇਡੀ ਨਹੀਂ, ਕਬੱਡੀ ਤੇ ਕੁੱਟੀ ਹੈ ਉਧਰਲੇ ਪਾਸੇ। ਹਾਂ, ਇਹਨੇ ਲੱਸੀ ਵੱਧ ਪੀ ਲਈ।
ਹਾਂ ਵਾਹ ਜੀ ਵਾਹ, ਪੁਆਇੰਟ ਜਿਹੜਾ ਜਾਫੀ ਖਿਡਾਰੀ ਜਿਹੜਾ ਕਦੇ ਵਧੇਗਾ। ਚਾਰ ਜਾਫੀ ਤਿਆਰ ਬਰ ਤਿਆਰ ਨੇ। ਇਨ ਫੁਰ ਤੇ ਟੀਮ ਜਿਹੜੀ ਕੁੰਡਲ ਦੀ ਚੱਲ ਰਹੀ ਹੈ। ਬੱਲੇ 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 ਬੱਲੇ, ਦੇਖੀ ਦੇਖੀ ਬਾਬਾ ਹੀ ਰਗੜਤਾ ਸੀ ਓਏ। ਲਓ ਵਾਹ ਜੀ ਵਾਹ,
ਲਓ ਸਾਹਮਣੇ ਉਧਰਲੇ ਪਾਸੇ ਕਹਿੰਦੇ ਖਿਡਾਰੀ ਜਿਹੜਾ ਕਹਿੰਦੇ ਰੇਡ ਪਾਉਣ ਲਈ ਕਹਿੰਦੇ ਤਿਆਰ ਬਰ ਤਿਆਰ ਹੈ। ਉਮਰ ਛੋਟੀ, ਇੱਕ ਪਾਸੇ ਤਜਰਬੇਦਾਰ ਖਿਡਾਰੀ ਨੇ। ਟੱਕਰ ਤੇ ਚੱਕਰ, ਚੱਕਰ ਤੇ ਟੱਕਰ, ਚੱਕਰ ਤੇ ਟੱਕਰ, ਟੱਕਰ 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 ਟੱਕਰ,
ਏ ਬੱਲੇ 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 ਬੱਲੇ, ਟੱਕਰ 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 ਟੱਕਰ,
ਇੱਥੇ
ਹਾਂ ਇੱਥੇ ਗਾਡਰ ਵੜ ਦਿੰਦੀ ਹੈ। ਸ਼ੈਣੀ ਜਿੱਡਾ ਖਿਡਾਰੀ ਹੈ, ਕਬੱਡੀ ਪਾਉਣ ਦੇ ਲਈ ਕੁੰਡਲ ਵਾਲੇ ਦੀ ਤੇਰੇ ਭਲੀ ਜਵਾਨੀ ਰੇਡ ਪਾਉਣ ਚਲੀ। ਲੱਖੇ ਵਾਲੇ ਪਿੰਡ ਮੁੰਡੇ ਮੁਕਤਸਰੀਏ ਉਧਰਲੇ ਪਾਸੇ ਟਰਾਈ ਜਿਹੜੀ ਕਿਤੇ ਕਰ ਰਿਹਾ ਹੈ, ਪਰ ਸਾਹਮਣੇ ਡਬਲ ਟੱਚ ਦਾ ਫੈਸਲਾ ਜਿਹੜਾ ਰੈਫਰੀਆਂ ਨੇ ਕਰ ਦਿੱਤਾ।
ਚਰਚੇ ਆਉਣਗੇ ਖਿਡਾਰੀ ਕਹਿੰਦੇ ਰੇਡ ਪਾਉਣ ਲਈ ਕਹਿੰਦੇ ਤਿਆਰ ਬਰ ਤਿਆਰ ਹੈ। ਉਧਰਲੇ ਪਾਸੇ ਕਹਿੰਦੇ ਮੁੰਡੇ ਜਿਹੜੇ ਕਹਿੰਦੇ ਤਿਆਰ ਬਰ ਤਿਆਰ ਨੇ। ਦੀਪਕ ਹੈ ਮੁੰਡਾ, ਉਧਰਲੇ ਪਾਸੇ ਚਰਚੇ ਵੱਡੇ ਹੁੰਦੇ ਆ। ਲਓ ਸਾਹਮਣੇ ਬੱਲੇ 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 ਬੱਲੇ।
ਬੱਲੇ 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 ਬੱਲੇ, ਫੇ ਟੱਕਰ ਟੱਕਰ ਇੱਥੇ ਰੱਖ, ਵਾਹ ਜੀ ਵਾਹ, ਜਿਹਨੇ ਜੱਫਾ ਲਾਉਣ ਦੀ ਖੇਡ ਦੇ ਮੈਦਾਨ ਅੰਦਰ। ਓਏ ਫਿੱਡੂ ਆ ਗਿਆ ਲੈ ਵੀ ਵੰਸ਼,
ਲਓ ਸਾਹਮਣੇ ਉਧਰਲੇ ਪਾਸੇ ਆ ਕਹਿੰਦੇ ਖਿਡਾਰੀ ਨੇ ਉਧਰਲੇ ਪਾਸੇ ਕਹਿੰਦੇ ਬੱਲੇ ਬੱਲੇ ਕਰਾਈ ਹੈ। ਇਸ ਇਲਾਕੇ ਦਾ ਕਹਿੰਦੇ ਓਏ ਟੋਪ ਦਾ ਖਿਡਾਰੀ ਉਧਰਲੇ ਪਾਸੇ।
ਵੱਡਾ ਵਾਲਾ, ਵਾਹ ਜੀ ਫਿੱਡੂ ਉਧਰਲੇ ਪਾਸੇ।
ਇਹਦੀ ਗੱਲ ਜਿਹੜਾ ਇਹ ਉਧਰਲੇ ਪਾਸੇ ਕਦੇ ਚਰਚੇ ਵੱਡੇ ਹੁੰਦੇ ਆ। ਲਓ ਸਾਹਮਣੇ ਤਜਰਬਾ ਵੱਡਾ ਐਨ ਕਹਿੰਦੇ ਨਾ ਖਿਡਾਰੀਆਂ ਦਾ, ਪਰ ਸਾਹਮਣੇ ਮੁੰਡਾ ਸਿੱਖ ਸਰਦਾਰ। ਲਓ ਸਾਹਮਣੇ
ਵਾਹ ਜੀ ਵਾਹ, ਸਿੱਖ ਸਰਦਾਰ ਖਿਡਾਰੀ ਇਸ ਵੇਲੇ ਕਮਾਲ ਬਾਜ ਕਦੇ ਵੀ ਗੁਲਾਮੀ ਸਹਿੰਦੇ ਨਾ। ਚਾਲੀ ਮੁਕਤਿਆਂ ਦੀ ਧਰਤੀ, ਜ਼ਿਲ੍ਹੇ ਮੁਕਤਸਰ ਸਾਹਿਬ ਦੀ ਧਰਤੀ ਹੈ। ਕਬੱਡੀ ਪਾਉਣ ਲਈ ਉਧਰਲੇ ਪਾਸੇ ਖਿਡਾਰੀ ਤਿਆਰ ਬਰ ਤਿਆਰ ਹੈ। ਧੰਨ ਉਹ ਮਾਂ ਜਿਹਨੇ ਆਹ ਮੁੰਡੇ ਨੂੰ ਜਨਮ ਦਿੱਤਾ ਹੈ ਤੇ ਧੰਨ ਉਹ ਨਾਈ ਜਿਹਨੇ ਆਹ ਮੁੰਡੇ ਦੀ ਕਟਿੰਗ ਕੀਤੀ ਹੈ। ਵੱਖਰਾ ਫੇਰ ਕੱਟ ਹੈ ਮੁੰਡੇ ਦਾ। ਇੱਕ ਵਾਰੀ ਯਾਰ ਆਹ ਮੁੰਡੇ ਲਈ ਤਾੜੀ ਮਾਰ ਕਬੱਡੀ ਪਾ ਦਿੱਤੀ ਹੈ। ਖੇਡ ਦੇ ਮੈਦਾਨ ਅੰਦਰ ਬੰਦਾ ਨਹੀਂ ਉਹ ਕੁੱਤਿਆਂ ਦੀ ਜਾਤ ਹੋਣੀ ਹੈ। ਕਰਦਾ ਏ ਗਾਲ ਜਿਹੜਾ ਸਕੀ ਭੈਣ ਨੂੰ, ਜਿਹਨੇ ਪਿਓ ਦੀ ਦਾੜੀ ਨੂੰ ਫੱਤ ਪਾ ਲਿਆ। ਓਏ ਗੱਡਾ ਖੜਾ ਇਹੋ ਜਿਹੇ ਨੂੰ ਪੁੱਤ ਕਹਿਣ ਨੂੰ, ਟਾਮ ਸ਼ਾਮ ਗਲੀ 'ਚ ਬਥੇਰੇ ਫਿਰਦੇ ਜੰਮ।
ਟੱਕਰ ਸਿਰੇ ਦੀ ਆ, ਆ ਟੱਕਰ ਤੇ ਚੱਕਰ ਜਿਹੜੀ ਕਦੇ ਵੇਖਣ ਵਾਲੀ ਆ। ਉਧਰਲੇ ਪਾਸੇ ਕਹਿੰਦੇ ਵੀ ਗੱਭਰੂ ਦੇਸ਼ ਮੇਰੇ ਦੇ ਸੋਹਣੇ, ਚੋੜੀਆਂ ਹਿੱਕਾਂ ਤੇ ਮਨਮੋਹਣੇ, ਆਗੇ ਵਿੱਚ ਮੈਦਾਨਾਂ ਦੇ ਆ ਦੇਖਣ ਵਾਲੇ ਹੁੰਦੇ।
ਓ ਮਿੱਤਰੋ ਜ਼ੋਰ ਜਵਾਨਾਂ ਆਪਣੇ ਉਧਰਲੇ ਪਾਸੇ ਬਹੁਤਾ ਮਾਸ ਨਹੀਂ ਪਿੰਡੇ ਤੇ, ਚੜ੍ਹਦੀ ਜਵਾਨੀ ਦਾ ਨਹੀਂ ਮਾਣ ਕਰੀਦਾ। ਓਏ ਸੱਪਾਂ ਦੀਆਂ ਸਿਰੀਆਂ ਨਹੀਂ ਪੈਰ ਧਰੀਦਾ, ਹੁੰਦੇ ਨੇ ਬਗਾਨੇ ਪੁੱਤ ਪਰੇ ਤੋਂ ਪਰੇ ਸਾਡੇ ਬਾਰੇ।
ਉਧਰਲੇ ਪਾਸੇ ਕਹਿੰਦੇ ਫਿੱਡੂ ਤਿਆਰ ਬਰ ਤਿਆਰ ਹੈ। ਆ ਮੁੰਡੇ ਨੂੰ ਕਹਿੰਦੇ ਸਤਾਈ ਸਾਲ ਹੋ ਗਏ ਕਬੱਡੀ ਖੇਡਦਿਆਂ ਨੂੰ। ਸ਼੍ਰੀ ਕਹਿੰਦੇ ਅਨੰਦਪੁਰ ਸਾਹਿਬ ਦਾ ਚੈਂਪੀਅਨਸ਼ਿਪ ਦਾ ਕਹਿੰਦੇ ਬੈਸਟ ਰੇਡਰ ਹੈ ਬਾਈ ਯਾਰ, ਤਾੜੀ ਤੇ ਮਾਰੋ ਆ ਮੁੰਡੇ ਦੇ ਨਾਂ ਤੇ। ਆਪਣੇ ਕਹਿੰਦੇ ਏਰੀਏ ਦਾ ਖਿਡਾਰੀ ਹੈ। ਲਓ ਸਾਹਮਣੇ ਕਹਿੰਦੇ ਬੜਾ ਤਜਰਬੇਦਾਰ ਖਿਡਾਰੀ ਹੈ, ਸਤਾਈ ਸਾਲ ਹੋ ਗਏ ਮੁੰਡੇ ਨੂੰ।
ਭਾਈ ਬਣਦਾ ਲੈ ਵੀ ਵੰਸ਼ ਬਹੁਤ ਵੱਡਾ ਕਿਤੇ ਧੰਨਵਾਦ ਹੈ। ਇੱਕ ਵਾਰੀ ਯਾਰ ਤਾੜੀ ਮਾਰੋ ਯਾਰ ਫਿੱਡੂ ਦੇ ਲਈ ਵੱਡੀ ਸਾਰੀ। ਮੈਂ ਦਰਸ਼ਕਾਂ ਨੂੰ ਬੇਨਤੀ ਕਰਦਾ ਆਹ ਮੁੰਡੇ ਦਾ ਆਪਾਂ ਮਾਣ ਸਨਮਾਨ ਜਿਹੜਾ ਜ਼ਰੂਰ ਕਰ ਦਈਏ ਜੀ।
ਪਰ ਉਧਰਲੇ ਪਾਸੇ ਲੱਗਿਆ ਕਦੇ ਜ਼ੋਰ। ਲਓ ਸਾਹਮਣੇ ਸੋਨਾ ਕਰਦਾ ਕਦੇ ਟਰਾਈ, ਬੱਲੇ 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 ਬੱਲੇ। ਇਹ ਕਹਿੰਦੇ ਦੇਸੂ ਦੇ ਪਿੰਡ ਤੋਂ ਚੱਲ ਕੇ ਆਇਆ, ਚਰਚੇ ਵੱਡੇ ਹੁੰਦੇ ਆ। ਲੈ ਵੀ ਸੋਨਿਆ ਓਏ ਫੜ ਲੈ ਤਿਆਰੀ, ਫੜ ਲੈ ਤਿਆਰੀ।
ਵਾਹ ਜੀ ਵਾਹ, ਸੋਨੇ ਨੇ ਕਮਾਲ ਕਰ ਦਿੱਤੀ ਹੈ। ਪਾਉਣ ਦੇ ਲਈ ਮੁੰਡਾ ਕੁੰਡਲ ਪਿੰਡ ਦਾ ਇਸ ਵੇਲੇ ਵਧੇਗਾ ਖੇਡ ਦੇ ਮੈਦਾਨ ਵਿੱਚ। ਜਿੰਨੇ ਵੀ ਦਰਸ਼ਕ ਵੀਰ ਹੈ, ਮੈਂ ਬੇਨਤੀ ਕਰਦਾ ਜੀ ਆਪਾਂ ਫਿੱਡੂ ਦਾ ਜਿਹੜਾ ਬਣਦਾ ਮਾਣ ਸਨਮਾਨ ਜ਼ਰੂਰ ਜਿਹੜਾ ਕਰ ਦਈਏ। ਇਹਨਾਂ ਗਰਾਊਂਡਾਂ ਤੋਂ ਫਿੱਡੂ ਦਾ ਘਰ ਚੱਲਦਾ ਹੈ। ਔਰ ਉਧਰਲੇ ਪਾਸੇ ਮੁੰਡੇ ਨੇ ਕਮਾਲ ਜਿਹੜੀ ਕਰ
ਕਹਿੰਦੇ ਵਾਹਿਗੁਰੂ ਕਾਲਜ ਦਾ ਕਹਿੰਦੇ ਪ੍ਰੈਜ਼ੀਡੈਂਟ ਹੈ ਵੀ ਅਸੀਂ ਆਪਣੇ ਪ੍ਰੈਜ਼ੀਡੈਂਟ ਓਏ ਆਪ ਬੱਲੀਏ। ਬਾਈ ਯਾਰ ਮਾਰੋ ਖਾ ਤਾੜੀ। ਉਹ ਚਰਚੇ ਕਦੇ ਵੱਡੇ ਹੁੰਦੇ ਆ ਤੇ ਖੇਡ ਦੇ ਨਾਲ ਜੁੜੇ ਹੋਏ ਆ, ਨਸ਼ਿਆਂ ਤੋਂ ਦੂਰ ਹੈ। ਉਧਰਲੇ ਪਾਸੇ ਕਹਿੰਦੇ ਚਰਚੇ ਜਿਹੜੇ ਕਦੇ ਵੱਡੇ ਹੁੰਦੇ ਆ। ਲਓ ਸਾਹਮਣੇ ਉਧਰਲੇ ਪਾਸੇ ਐਨ ਕਹਿੰਦੇ ਤਿੰਨ ਜਾਫੀ ਹੈ, ਤਿੰਨਾਂ ਚੋਂ ਕੌਣ ਜਿਹੜੀ ਕਦੇ ਬੱਲੇ ਬੱਲੇ ਜਿਹੜੀ ਕਦੇ ਕਰਾਊ ਉਧਰਲੇ ਪਾਸੇ। ਮੈਨੂੰ
ਵਾਹ ਜੀ ਵਾਹ, ਬਾਈ ਪਿੰਡ ਦਾ ਇੱਕ ਰੇਡ ਪਾ ਦਿੱਤੀ ਹੈ ਖੇਡ ਦੇ ਮੈਦਾਨ ਅੰਦਰ। ਚਾਰ ਕਹਿੰਦੇ ਥੰਮਾ ਵਰਗੇ ਉਧਰਲੇ ਪਾਸੇ ਆ ਕਹਿੰਦੇ ਜਾਫੀ ਹੈ, ਸੋਨਾ ਇੱਕ ਪਾਸੇ ਗੋਰੀ ਹੈ, ਮਹਿੰਗੇ ਵਰਗੇ ਖਿਡਾਰੀ ਹੈ। ਕਬੱਡੀ ਕਬੱਡੀ ਕਰਦਾ ਮੁੰਡਾ ਲੱਖੇ ਵਾਲੇ ਪਿੰਡ ਦਾ ਵੀ ਬੜੀ ਪੈੜੀ ਫਿੰਡ ਦਾ। ਸੋਨਾ ਤੇ ਗੋਰਾ, ਗੋਰਾ ਤੇ ਸੋਨਾ, ਬੱਲੇ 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 ਬੱਲੇ
ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ
ਓਏ ਤਾੜੀ ਮਾਰੋ ਯਾਰ। ਫਲੇ ਵਾਹ ਜੀ ਵਾਹ, ਦੋ ਸੌ ਰੁਪਇਆ ਕਮੇਟੀ ਦੇ ਵੱਲੋਂ ਆਹ ਮੁੰਡੇ ਦੇ ਲਈ ਆ ਗਿਆ ਹੈ।
ਲਓ ਸਾਹਮਣੇ ਕਦੇ ਉਧਰਲੇ ਪਾਸੇ
ਸੋ ਨਿਹਾਲ ਬਾਲ ਨੌ ਗਜ ਪੀਰ ਕੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੇ ਕਿਸੇ ਦੇ ਆਣ ਬਾਣ ਸ਼ਾਨ ਦੇ ਖਿਲਾਫ ਕੋਈ ਗਲਤ ਲਫ਼ਜ਼ ਨਿਕਲ ਗਿਆ, ਛੋਟਾ ਵੀਰ ਸਮਝ ਕੇ ਮਾਫ ਕਰਨਾ। ਵੱਡਾ ਧੰਨਵਾਦ ਹੈ। ਔਰ ਅੱਜ ਦੇ ਸਾਡੇ ਚੀਫ ਗੈਸਟ ਸਾਡਾ ਜ਼ਿੰਦਗੀ ਦਾ ਮਾਣ ਹੈ। ਔਰ ਬਹੁਤ ਇਹ ਮੁੰਡਾ ਵੱਡੀ ਵੱਡੀ ਕਲੱਬਾਂ ਦੇ ਲਈ ਖੇਡ ਗਿਆ, ਜਿਹਨੇ ਰੇਡ ਪਾਈ ਹੈ। ਪਹਿਲੀ ਰੇਡ ਪਾਉਣ ਦੇ ਲਈ ਮੁੰਡਾ ਫਿੱਟੂ ਕੁੰਡਲ।
ਪਾਸੇ ਕਦੇ ਪਹਿਲੀ ਰੇਡ ਜਿਹੜੀ ਕਦੇ ਫਿੱਟ ਨੂੰ ਦਿੰਦੀਆਂ, ਇੱਕ ਪਾਸੇ ਕਦੇ ਲੱਖੇ ਵਾਲੇ ਦੀ ਟੀਮ ਹੈ ਤੇ ਦੂਜੇ ਪਾਸੇ ਕਦੇ ਮੁੰਡੇ ਜਿਹੜੇ ਕਦੇ ਕੁੰਡਲ ਦੇ ਆ। ਟੱਕਰ ਜਿਹੜੀ ਕਦੇ ਸਿਰੇ ਦੀ ਹੈ। ਉਧਰਲੇ ਪਾਸੇ ਕਦੇ ਤਿੰਨ ਜਾਫੀ ਨੇ ਤੇ ਐਂਡ ਕਦੇ ਚਰਚੇ ਜਿਹੜੇ ਕਦੇ ਆਉਣਗੇ।
ਲਓ ਸਾਹਮਣੇ ਚਰਚੇ ਜਿਹੜੇ ਵੱਡੇ ਹੋਣਗੇ। ਲਓ ਕਬੱਡੀ ਪਾਉਣ ਦੇ ਲਈ ਨੌਜਵਾਨ ਕਦੇ ਖਿਡਾਰੀ ਖੇਡ ਦੇ ਮੈਦਾਨ ਵਿੱਚ ਵਧਿਆ ਹੋਇਆ। ਉਧਰਲੇ ਪਾਸੇ ਜਿਹਨੇ ਕਬੱਡੀ ਪਾਈ ਹੈ, ਇਹ ਅਸ਼ੋਕ ਹੈ ਮੇਰੇ ਮਿੱਤਰ। ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਆ। ਜਿਹੜੇ ਵੀ ਵੀਰ ਹੈ ਜਿਨ੍ਹਾਂ ਨੇ ਇਹਨਾਂ ਖਿਡਾਰੀਆਂ ਦਾ ਮਾਣ ਕੀਤਾ ਹੈ, ਸਾਡੇ ਫੌਜੀ ਹੋਰਾਂ ਦਾ ਬਹੁਤ ਵੱਡਾ ਕਦੇ ਧੰਨਵਾਦ ਹੈ। ਚਾਰਾਂ ਦੀ ਚੈਨ ਹੈ। ਲਓ ਪਤਲਾ ਪਤੰਗ ਸਰੀਰ ਹੈ ਮੁੰਡੇ ਦਾ। ਬੱਲੇ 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 ਬੱਲੇ। ਲਓ ਕੰਮ ਨੇ ਕਰਤੀ ਕਮਾਈ।
ਆ ਗਿਆ ਕਦੇ ਮੁੰਡਾ ਸਿੱਖ ਸਰਦਾਰ। ਉਧਰਲੇ ਪਾਸੇ ਕਦੇ ਚਰਚੇ ਵੱਡੇ ਹੁੰਦੇ ਆ। ਆ ਕਦੇ ਖਿਡਾਰੀ ਦੇ ਉਮਰ ਕਦੇ ਛੋਟੀ ਆ ਮੁੰਡੇ ਦੀ, ਉਧਰਲੇ ਪਾਸੇ ਕਦੇ ਤਜਰਬਾ ਵੱਡਾ ਐਂਡ ਕਦੇ ਗੋਰੀ ਹੈ, ਨਾਲ ਕਦੇ ਸੋਨਾ ਉਧਰਲੇ ਪਾਸੇ। ਹਾਂ, ਨੰਬਰ ਜਿਹੜਾ ਕਦੇ
ਵਾਹ ਜੀ ਵਾਹ, ਉਮਰਾਂ ਨੇ ਛੋਟੀਆਂ ਤੇ ਪਹਿਲੀਆਂ 'ਚ ਕੱਢੇ ਆ। ਲਓ ਸਾਹਮਣੇ ਰੇਡ ਪਾਉਣ ਦੇ ਲਈ ਫਿੱਡੂ ਆ ਗਿਆ ਉਧਰਲੇ ਪਾਸੇ। ਚਾਰ ਜਾਫੀ ਤਿਆਰ ਬਰ ਤਿਆਰ ਨੇ। ਕਬੱਡੀ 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 ਕਬੱਡੀ, ਬੱਲੇ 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 ਬੱਲੇ। ਫਿੱਡੂ ਫੜਨਾ ਓਏ ਮਜ਼ਾਕ ਥੋੜੀ ਆ।
ਓਏ ਪਾਸੇ ਚਰਚੇ ਜਿਹੜੇ ਕਦੇ ਆਉਣਗੇ। ਐਨ ਕਦੇ ਮੁੰਡੇ ਨੇ ਸਰੀਰ ਸਾਂਭਿਆ, ਉਧਰਲੇ ਪਾਸੇ ਕਦੇ ਆੜਤੀਆਂ ਦੇ ਸਰਾਣੇ ਵਾਂਗੂ ਪਿਆ ਚਾਰੋਂ ਪਾਸਿਆਂ 'ਚ ਹੀ। ਉਧਰਲੇ ਪਾਸੇ ਕਦੇ ਚਰਚੇ ਆਉਣਗੇ। ਐਨ ਕਦੇ ਜਦੋਂ ਇਹ ਤੁਰਦਾ ਓਏ ਧਰਤੀ ਭੂਆ ਭੂਆ ਕਰਦੀ ਆ।
ਲਓ ਸਾਹਮਣੇ ਧਰਤੀ ਭੂਆ ਭੂਆ, ਸ਼ੋਕ ਤੇ ਪਾਲੇ ਸੋਨਾ ਸੋਨਾ ਸੋਨਾ, ਬੱਲੇ ਬੱਲੇ ਬੱਲੇ।
ਉਧਰਲੇ ਪਾਸੇ ਬੱਲੇ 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 ਬੱਲੇ।
ਜਾਣ ਕੁੜੇ ਚੀਜ਼ ਤੇਰੇ ਤੋਂ ਵਾਰਾਂਗੇ ਓਏ, ਚਾਰ ਮਾਰਾਂਗੇ ਤੇ ਜਿਹੜਾ ਮੂਹਰੇ ਅੜ ਗਿਆ ਯਾਰਾਂ ਤੇ ਕੱਚੀ ਭੈਸੀ ਤੇ ਲਿਜਾ ਕੇ ਮਾਰਾਂਗੇ। ਲਓ ਸਾਹਮਣੇ ਚਾਰ ਜਾਫੀ ਤਿਆਰ ਬਰ ਤਿਆਰ ਨੇ। ਲਓ ਕਬੱਡੀ ਪਾਉਣ ਦੇ ਲਈ ਮੁੰਡਾ ਕਦੇ ਕੁੱਡਲ ਪਿੰਡ ਦਾ ਫੇ ਉਹ ਪਈ ਬਣਦਾ। ਤਾੜੀ ਮਾਰੋ ਯਾਰ ਆਹ ਮੁੰਡੇ ਦੇ ਲਈ ਵੱਡੀ ਸਾਰੀ।
ਲਓ ਉਸਲੇ ਪਾਸੇ ਕਹਿੰਦੇ ਚਰਚੇ ਜਿਹੜੇ ਕਹਿੰਦੇ ਆਉਂਦੇ ਆ। ਆ ਕਦੇ ਫੇਰ ਜਾ ਕੇ ਜਿਹੜਾ।
ਅੱਜ ਪੀਰ ਬਾਬਾ ਨੌਗੰਜ ਮੇਲੇ ਮੌਕੇ ਪਿੰਡ ਪੱਕਾ ਚਿਸ਼ਤੀ ਦੇ ਕਬੱਡੀ ਗਰਾਊਂਡ ਦੇ ਵਿੱਚ ਮੌਜੂਦ ਪਿੰਡ ਦੇ ਸਰਪੰਚ ਸਾਹਿਬ ਸੁਖਦੀਪ ਸਿੰਘ ਜੀ, ਸਾਰੀ ਹੀ ਗ੍ਰਾਮ ਪੰਚਾਇਤ, ਨੰਬਰਦਾਰ ਗੁਰਚਰਨ ਸਿੰਘ ਜੀ, ਗੁਰਮੀਤ ਜੀ, ਫੌਜੀ ਸੰਦੀਪ ਸਿੰਘ ਜੀ, ਕ੍ਰਿਸ਼ਨ ਬਾਬਾ ਜੀ ਔਰ ਸਾਰੇ ਹੀ ਪਿੰਡ ਦੇ ਪਤਵੰਤੇ ਸੱਜਣ ਤੇ ਜਿੰਨੇ ਵੀ ਇਸ ਕਬੱਡੀ ਕੱਪ ਨੂੰ ਆਰਗੇਨਾਈਜ਼ ਕਰਵਾਉਣ ਵਾਲੇ ਅਹੁਦੇਦਾਰ ਨੇ, ਵਿੱਕੀ, ਅੰਕੁਸ਼ ਜੀ, ਬਲਜੀਤ ਜੀ, ਮਾਸਟਰ ਇਨਕਲਾਬ ਜੀ, ਸਭ ਨੂੰ ਮੇਰੇ ਵੱਲੋਂ ਨਮਸਕਾਰ, ਰਾਮ ਰਾਮ ਔਰ ਸਤਿ ਸ਼੍ਰੀ ਅਕਾਲ। ਅੱਜ ਪੀਰ ਬਾਬਾ ਨੌਗੰਜ ਜੀ ਦੇ ਮੇਲੇ ਮੌਕੇ ਇੱਥੇ ਪਹੁੰਚਣ ਦਾ ਮੌਕਾ ਮਿਲਿਆ ਔਰ ਅੱਜ ਤੱਕ ਅਸੀਂ ਹਰ ਤਰ੍ਹਾਂ ਦੇ ਟੂਰਨਾਮੈਂਟ 'ਚ ਪਾਰਟਿਸਿਪੇਟ ਕੀਤਾ ਹੈ, ਭਾਵੇਂ ਉਹ ਕ੍ਰਿਕਟ ਟੂਰਨਾਮੈਂਟ ਹੋਵੇ, ਭਾਵੇਂ ਉਹ ਵਾਲੀਬਾਲ ਦਾ ਹੋਵੇ, ਭਾਵੇਂ ਉਹ ਫੁੱਟਬਾਲ ਦਾ ਹੋਵੇ। ਔਰ ਅੱਜ ਪਹਿਲੀ ਵਾਰ ਸਾਨੂੰ ਕਬੱਡੀ ਟੂਰਨਾਮੈਂਟ ਦੇ ਵਿੱਚ ਆਉਣ ਦਾ ਔਰ ਸਾਡੇ ਕਬੱਡੀ ਖਿਡਾਰੀਆਂ ਦੇ ਨਾਲ ਜਿਹੜਾ ਇਹ ਰੂਬਰੂ ਹੋਣ ਦਾ ਮੌਕਾ ਮਿਲਿਆ। ਸਭ ਤੋਂ ਪਹਿਲੇ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੇ ਜਿਹੜੇ ਕਬੱਡੀ ਖਿਡਾਰੀ ਨੇ, ਇਹ ਕਹਿ ਲਓ ਕਿ ਉਹਨਾਂ ਦੇ ਵਿੱਚ ਜੋਸ਼ ਇੰਨਾ ਕੁ ਜ਼ਿਆਦਾ ਹੈ। ਔਰ ਜੇ ਮੈਂ ਇਹ ਗੱਲ ਕਰਾਂ ਕਿ ਇਹ ਸਾਡੇ ਜਿਹੜੇ ਵੀਰ ਨੇ, ਕਹਿੰਦੇ ਨੇ ਉਮਰ ਦਾ ਤਕਾਜ਼ਾ ਕੋਈ ਵੀ ਮਾਇਨੇ ਨਹੀਂ ਰੱਖਦਾ। ਜੇ ਤੁਹਾਡੇ ਵਿੱਚ ਜੋਸ਼ ਹੈ ਤਾਂ ਤੁਸੀਂ ਕਿਸੇ ਵੀ ਉਮਰ ਦੇ ਵਿੱਚ ਤੇ ਕਦੇ ਵੀ ਕਿਸੇ ਵੀ ਖੇਡ ਨੂੰ ਅੱਗੇ ਵਧਾ ਸਕਦੇ ਹੋ। ਤਾਂ ਸਭ ਤੋਂ ਪਹਿਲੇ ਤਾਂ ਸਾਰੇ ਕਬੱਡੀ ਖਿਡਾਰੀਆਂ ਵਾਸਤੇ, ਜਿੰਨੀਆਂ ਵੀ ਟੀਮਾਂ ਨੇ ਪਾਰਟਿਸਿਪੇਟ ਕੀਤਾ ਹੈ, ਸਭ ਵਾਸਤੇ ਜ਼ੋਰਦਾਰ ਤਾੜੀਆਂ ਜ਼ਰੂਰ ਲਗਾਓ। ਕਹਿੰਦੇ ਤੁਹਾਡੇ ਜਜ਼ਬਾ ਹੈ ਨਾ, ਉਹ ਕਦੀ ਕਿਸੇ ਵੀ ਚੀਜ਼ ਦਾ ਗੁਲਾਮ ਨਹੀਂ ਹੁੰਦਾ। ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਪ੍ਰੈਕਟਿਸ ਕਰਦੇ ਰਹੋ, ਅੱਗੇ ਵਧਣ ਦਾ ਜਜ਼ਬਾ ਰੱਖੋ, ਤਾਂ ਕੋਈ ਵੀ ਜਿਹੜੀ ਚੀਜ਼ ਹੈ ਉਹ ਕਦੀ ਵੀ ਪਿੱਛੇ ਨਹੀਂ ਹਟਦੀ। ਔਰ ਇੱਥੇ ਜੋ ਜਿਹੜੇ ਬੱਚੇ ਵੀ ਮੌਜੂਦ ਨੇ, ਮੈਂ ਇਹੀ ਕਹਾਂਗੀ ਕਿ ਤੁਸੀਂ ਇਹਨਾਂ ਸਾਡੇ ਵੀਰਾਂ ਤੋਂ, ਨੌਜਵਾਨ ਸਾਥੀਆਂ ਤੋਂ, ਇਹਨਾਂ ਖਿਡਾਰੀਆਂ ਤੋਂ ਹਮੇਸ਼ਾ ਇੱਕ ਪ੍ਰੇਰਣਾ ਜ਼ਰੂਰ ਲੈਣੀ ਹੈ ਕਿ ਤੁਸੀਂ ਵੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਤੇ ਖੇਡਾਂ ਦੇ ਵੱਲ ਅੱਗੇ ਵਧ ਕੇ ਆਪਣੀ ਜਿਹੜੀ ਜ਼ਿੰਦਗੀ ਉਹਨੂੰ ਸਫਲ ਬਣਾਉਣਾ ਹੈ। ਬਣਾਓਗੇ ਬੱਚੋ? ਬਣਾਓਗੇ ਕਿ ਨਹੀਂ? ਅੱਜ ਪੱਕਾ ਚਿਸ਼ਤੀ ਪਹੁੰਚੇ ਆ। ਸਭ ਤੋਂ ਪਹਿਲੇ ਤਾਂ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਮੈਨੂੰ ਮੁੱਖ ਮਹਿਮਾਨ ਵਜੋਂ ਇੱਥੇ ਆਉਣ ਦਾ, ਔਰ ਉਸ ਤੋਂ ਬਾਅਦ ਧੰਨਵਾਦ ਮੈਨੂੰ ਆਪਣੇ ਵਿਚਾਰ ਸਾਂਝੇ ਕਰਨ ਦਾ ਜਿਹੜਾ ਦਿੱਤਾ, ਮੈਂ ਸਭ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ। ਗੁਰਮੀਤ ਜੀ ਦਾ ਫੋਨ ਆਇਆ ਕਿ ਇਸ ਤਰ੍ਹਾਂ ਦਾ ਸਾਡੇ ਪਿੰਡ ਵਿੱਚ ਮੇਲਾ ਹੈ ਔਰ ਕਬੱਡੀ ਟੂਰਨਾਮੈਂਟ ਵੀ ਕਰਵਾਇਆ ਜਾਣਾ ਹੈ, ਤਾਂ ਕਿਸੇ ਵੀ ਤਰੀਕੇ ਨਾਲ ਜਿਹੜਾ ਪਿੱਛੇ ਰਹਿਣ ਦਾ ਮੌਕਾ ਅਸੀਂ ਨਹੀਂ ਗਵਾਇਆ। ਬੇਸ਼ੱਕ ਮੈਂ ਅਬੋਹਰ ਗਈ ਹੋਈ ਸੀ ਤਾਂ ਮੈਨੂੰ ਇਹ ਸੀ ਕਿ ਸ਼ਾਇਦ ਮੈਂ ਟਾਈਮ ਤੇ ਨਾ ਪਹੁੰਚਾਂ, ਪਰ ਕਹਿੰਦੇ ਨਾ ਕਿ ਜੋ ਤੁਹਾਡੇ ਅੰਦਰ ਇੱਕ ਜਜ਼ਬਾ ਹੋਏ ਕਿ ਤੁਸੀਂ ਜਾਣਾ ਹੈ ਤੇ ਇਹਨਾਂ ਖਿਡਾਰੀਆਂ ਦੇ ਨਾਲ ਮਿਲਣਾ ਹੈ, ਤਾਂ ਪਰਮਾਤਮਾ ਤੁਹਾਡਾ ਸਾਥ ਜਿਹੜਾ ਹੈ ਜ਼ਰੂਰ ਦਿੰਦਾ ਹੈ। ਤਾਂ ਮੈਂ ਸਾਰੇ ਹੀ ਅ, ਪਿੰਡ ਵਾਸੀਆਂ ਦਾ, ਸਰਪੰਚ ਸਾਹਿਬ ਦਾ, ਗ੍ਰਾਮ ਪੰਚਾਇਤ ਦਾ, ਗੁਰਮੀਤ ਜੀ ਦਾ, ਸਾਰੇ ਹੀ ਕਮੇਟੀ ਮੈਂਬਰਸ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਕਿ ਤੁਸੀਂ ਮੈਨੂੰ ਜਦੋਂ ਵੀ ਕੋਈ ਟੂਰਨਾਮੈਂਟ ਤੁਹਾਡੇ ਪਿੰਡ ਦੇ ਵਿੱਚ ਹੁੰਦਾ ਹੈ, ਤੁਸੀਂ ਮੈਨੂੰ ਇੱਥੇ ਆਉਣ ਦਾ, ਇਹਨਾਂ ਖਿਡਾਰੀਆਂ ਦੇ ਨਾਲ ਮਿਲਣ ਦਾ ਤੇ ਇਹਨਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਦਾ ਤੇ ਇਹਨਾਂ ਦੀ ਹੌਸਲਾ ਅਫਜ਼ਾਈ ਕਰਨ ਦਾ ਮੌਕਾ ਦਿੰਦੇ ਹੋ। ਮੈਂ ਤੁਹਾਡੇ ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ। ਔਰ ਇੱਕ ਮੈਸੇਜ ਜਿਹੜਾ ਮੈਂ ਵਿਸ਼ੇਸ਼ ਤੌਰ ਤੇ ਦੇਣਾ ਚਾਹੁੰਦੀ ਹਾਂ, ਉਹ ਇਹ ਹੈ ਕਿ ਸਾਡੀ ਅੱਜ ਦੇ ਜਿਹੜੇ ਬੱਚੇ ਨੇ, ਕਿਤੇ ਨਾ ਕਿਤੇ ਮੋਬਾਈਲ ਦੀ ਸੰਗਤ ਵਿੱਚ ਬੜੇ ਘੁਸਦੇ ਜਾ ਰਹੇ ਨੇ। ਮੈਂ ਮੰਨਦੀ ਹਾਂ ਕਿ ਮੋਬਾਈਲ ਸਾਡੀ ਜ਼ਿੰਦਗੀ ਦਾ ਪਾਰਟ ਬਣ ਚੁੱਕਿਆ ਔਰ ਬੱਚਿਆਂ ਦੀ ਸਟੱਡੀ ਦਾ ਵੀ ਕਿਤੇ ਨਾ ਕਿਤੇ ਪਾਰਟ ਬਣ ਚੁੱਕਿਆ ਹੈ, ਲੇਕਿਨ ਜੇ ਅਸੀਂ ਮੋਬਾਈਲਾਂ ਨੂੰ ਸਟੱਡੀ ਵਾਸਤੇ ਯੂਜ਼ ਕਰੀਏ ਤੇ ਚੰਗੇ ਕੰਮਾਂ ਵਾਸਤੇ ਯੂਜ਼ ਕਰੀਏ, ਤਾਂ ਉਹ ਕਿਤੇ ਨਾ ਕਿਤੇ ਸਾਡੇ ਵਾਸਤੇ ਕਾਰਗਰ ਸਾਬਿਤ ਹੋਣਗੇ। ਤਾਂ ਬੱਚੋ, ਮੋਬਾਈਲ ਦਾ ਇਸਤੇਮਾਲ ਤਾਂ ਕਰੋ, ਲੇਕਿਨ ਉਹ ਕਰੋ ਜੋ ਤੁਹਾਡੇ ਵਾਸਤੇ ਬੈਨੀਫੀਸ਼ੀਅਲ ਹੋਵੇ। ਇੰਨਾ ਨਾ ਕਰੋ ਕਿ ਤੁਹਾਡੀ ਅੱਖਾਂ ਤੇ ਤੁਹਾਡੇ ਦਿਮਾਗ ਤੇ ਅਸਰ ਪਵੇ, ਠੀਕ ਹੈ? ਇਹਨਾਂ ਜਿਹੜੇ ਖਿਡਾਰੀਆਂ ਤੋਂ ਹੌਸਲਾ ਲੈਣਾ ਹੈ, ਇਹਨਾਂ ਨਾਲ ਇਹਨਾਂ ਤੋਂ ਮਿਲ ਕੇ ਅੱਗੇ ਵਧਣ ਦਾ ਜਿਹੜਾ ਆਪਣਾ ਯਤਨ ਵੀ ਕਰਨਾ ਹੈ। ਔਰ ਜਿਹੜੇ ਸਾਡੀ ਨੌਜਵਾਨ ਪੀੜ੍ਹੀ ਹੈ, ਉਹਨਾਂ ਵਾਸਤੇ ਵਿਸ਼ੇਸ਼ ਮੈਸੇਜ ਇਹੀ ਦੇਣਾ ਚਾਹਾਂਗੀ ਕਿ ਬੁਰੀ ਸੰਗਤ ਸਾਨੂੰ ਜ਼ਿੰਦਗੀ ਦੇ ਵਿੱਚ ਹਮੇਸ਼ਾ ਅਟਰੈਕਟ ਕਰਦੀ ਹੈ ਔਰ ਸਾਨੂੰ ਲੱਗਦਾ ਹੈ ਕਿ ਬੁਰੀ ਸੰਗਤ ਸਾਨੂੰ ਜ਼ਿੰਦਗੀ 'ਚ ਅੱਗੇ ਲੈ ਕੇ ਜਾਏਗੀ, ਲੇਕਿਨ ਉਹ ਬੁਰੀ ਸੰਗਤ ਤੁਹਾਨੂੰ ਪਹਿਲੇ ਪੜਾਅ ਵਿੱਚ ਚੰਗੀ ਲੱਗੇਗੀ, ਜਦੋਂ ਅੱਗੇ ਵਧੋਗੇ ਉਹ ਬੁਰੀ ਸੰਗਤ ਤੁਹਾਨੂੰ ਕਿਤੇ ਨਾ ਕਿਤੇ ਗੰਦਗੀ ਵੱਲ ਤੇ ਨਰਕ ਵੱਲ ਧਕੇਲੇਗੀ। ਤਾਂ ਇਹੀ ਕਵਾਂਗੀ ਕਿ ਕਦੀ ਵੀ ਭੈੜੀ ਸੰਗਤ ਦਾ ਸ਼ਿਕਾਰ ਨਾ ਹੋਵੋ ਤੇ ਦੂਸਰਾ ਸਭ ਤੋਂ ਵੱਧ ਨਸ਼ਿਆਂ ਦੇ ਵੱਲ ਕਦੀ ਨਾ ਜਾਓ। ਜੇ ਤੁਹਾਨੂੰ ਲੱਗਦਾ ਹੈ ਕਿ ਕੋਈ ਨੌਜਵਾਨ ਸਾਥੀ ਨਸ਼ਿਆਂ ਦੀ ਦਲਦਲ 'ਚ ਫਸ ਚੁੱਕਿਆ ਹੈ, ਤਾਂ ਉਹਨੂੰ ਵੀ ਆਪਾਂ ਬਾਹਰ ਨਿਕਾਲਣ ਦਾ ਜਿਹੜਾ ਹੈ ਪ੍ਰਯਾਸ ਜ਼ਰੂਰ ਕਰੀਏ, ਖੇਡਾਂ ਵੱਲ ਅੱਗੇ ਵਧੀਏ ਔਰ ਜਿਹੜੇ ਸਾਡੇ ਬੱਚੇ ਨੇ ਉਹ ਪੜ੍ਹਾਈ ਵੱਲ ਵੀ ਧਿਆਨ ਦੇਣ। ਜਦੋਂ ਦੋਨਾਂ ਚੀਜ਼ਾਂ ਦੇ ਵਿੱਚ ਬੈਲੈਂਸ ਬਣਾ ਕੇ ਚੱਲਾਂਗੇ ਤਾਂ ਤੁਸੀਂ ਜ਼ਿੰਦਗੀ ਦੇ ਹਰੇਕ ਪੜਾਅ ਤੇ ਸਕਸੈਸਫੁਲ ਜ਼ਰੂਰ ਹੋਵੋਗੇ। ਇੱਕ ਵਾਰ ਫਿਰ ਤੋਂ ਅੱਜ ਸਾਰਿਆਂ ਨੂੰ ਜਿਹੜਾ ਹੈ ਬਹੁਤ ਬਹੁਤ ਮੁਬਾਰਕਬਾਦ ਔਰ ਇਹੀ ਕਵਾਂਗੀ ਕਿ ਐਵੇਂ ਹੀ ਜ਼ਿੰਦਗੀ ਦੇ ਵਿੱਚ ਅੱਗੇ ਵਧਦੇ ਰਹੋ, ਤਰੱਕੀ ਕਰਦੇ ਰਹੋ। ਮੈਨੂੰ ਪੂਰਾ ਵਿਸ਼ਵਾਸ ਹੈ ਕਿ ਤੁਸੀਂ ਸਾਡੇ Fazilka ਦਾ ਨਾਮ ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਤੇ ਮੈਨੂੰ ਯਕੀਨ ਹੈ ਪੂਰੇ ਵਰਲਡ ਦੇ ਵਿੱਚ ਇੱਕ ਦਿਨ ਜ਼ਰੂਰ ਰੋਸ਼ਨ ਕਰੋਗੇ। ਤੇ ਮੈਂ ਹਮੇਸ਼ਾ ਅਕਸਰ ਦੋ ਲਾਈਨਾਂ ਜ਼ਰੂਰ ਬੋਲਦੀ ਹੁੰਦੀ ਹਾਂ ਸਾਡੇ ਪੰਜਾਬ ਵਾਸਤੇ ਔਰ ਅੱਜ ਫਿਰ ਅੱਜ ਜਿਹੜਾ ਹੈ ਫਿਰ ਤੋਂ ਬੋਲਾਂਗੀ ਉਹ ਲਾਈਨਾਂ ਤੁਹਾਡੇ ਸਾਰਿਆਂ ਦੇ ਵਾਸਤੇ। ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ, ਮੈਂ ਜੋ ਵੀ ਜੂਨ ਹੰਢਾਵਾਂ, ਮੇਰਾ ਦੇਸ਼ ਹੋਵੇ ਪੰਜਾਬ, ਮੇਰਾ ਦੇਸ਼ ਹੋਵੇ ਪੰਜਾਬ, ਮੇਰਾ ਦੇਸ਼ ਹੋਵੇ ਪੰਜਾਬ। ਤਾਂ ਆਪਾਂ ਇੱਕ ਵਾਅਦਾ ਕਰਨਾ ਹੈ ਕਿ ਅਸੀਂ।
ਆਪਣੇ ਪੰਜਾਬ ਦਾ ਨਾਮ ਜਿਹੜਾ ਏ ਉਹ ਜ਼ਰੂਰ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਕਰਨਾ ਹੈ। ਤਾਂ ਤੁਹਾਡੇ ਕੋਲੋਂ ਵਾਅਦਾ ਲਵਾਂਗੀ ਕਿ ਤੁਸੀਂ ਐਵੇਂ ਹੀ ਅੱਗੇ ਵਧਦੇ ਰਹੋਗੇ, ਤਰੱਕੀਆਂ ਕਰਦੇ ਰਹੋਗੇ। ਪਰਮਾਤਮਾ ਤੁਹਾਨੂੰ ਹਮੇਸ਼ਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਔਰ ਵਾਹਿਗੁਰੂ ਜੀ ਤੁਹਾਡੀ ਜਿਹੜੀ ਬੁੱਧੀ ਹੈ ਉਹ ਹਮੇਸ਼ਾ ਐਵੇਂ ਹੀ ਕਾਇਮ ਰੱਖੇ ਔਰ ਤੁਸੀਂ ਚੰਗੇ ਰਸਤੇ ਚੱਲਦੇ ਰਹੋ। ਬਹੁਤ ਬਹੁਤ ਧੰਨਵਾਦ ਸਾਰੀ ਕਮੇਟੀ ਦਾ ਔਰ ਪੱਕਾ ਚਿਸ਼ਤੀ ਦੇ ਸਾਰੇ ਵਸਨੀਕਾਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਇੱਥੇ ਆਉਣ ਦਾ ਔਰ ਆਪਣੇ ਵਿਚਾਰ ਦੇਣ ਦਾ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ।